ਮੈਂ ਕਹਿੰਦਾ ਵੀ ਆਪਾਂ ਇੱਕ ਕੰਮ ਕਰੀਏ, ਜਦੋਂ ਅਰਦਾਸ, ਬੇਨਤੀ, ਪ੍ਰੇ ਪਰਮਾਤਮਾ ਅੱਗੇ ਕਰਨੀ ਆ, ਈਸ਼ਵਰ ਅੱਗੇ ਕਰਨੀ ਆ, ਫਿਰ ਕਿਉਂ ਨਹੀਂ ਉਹਨੂੰ ਇਹ ਕਿਹਾ ਜਾਂਦਾ ਕਿ ਤੂੰ ਜਿਸ ਧਰਮ ਦੇ ਵਿੱਚ ਜਨਮ ਲਿਆ, ਤੂੰ ਉੱਥੇ ਹੀ ਰਹਿ, ਪ੍ਰੇ ਕਰ ਸਿਰਫ ਉਹਦੇ ਅੱਗੇ? ਕਿਉਂਕਿ ਸਾਨੂੰ ਤਾਂ ਇਹੀ ਸਿੱਖਣ ਨੂੰ ਮਿਲਿਆ ਵੀ ਸਭ ਮੈਂ
ਲਾਲੀ ਮੁਲਤਾਨੀ ਜੀ, ਇਹਦਾ ਹੁਣ ਤੁਸੀਂ ਜਵਾਬ ਦੇਣਾ ਆ ਕਿ ਤੁਸੀਂ ਤੇ ਕਹਿ ਰਹੇ ਸੀ ਮਸੀਹਾਂ ਨੂੰ ਬੜੀ ਤੁਸੀਂ ਜ਼ੋਰ-ਜ਼ੋਰ ਦੇ ਨਾਲ ਗੁੱਸੇ 'ਚ ਆ ਕੇ ਬੜੀਆਂ ਉਹਨਾਂ ਨੂੰ ਸੁਝਾਅ ਦੇ ਰਹੇ ਸੀ। ਹੁਣ ਇਹਨਾਂ ਨੂੰ ਵੀ ਥੋੜਾ ਸੁਝਾਅ ਦਿਓ ਭਲਾ ਕਿ ਤੁਸੀਂ ਭਾਈ ਸਿੱਖੋ, ਜਿਹੜੇ ਅੰਨ੍ਹੇ ਧਰਮ ਚੋਂ ਬੰਦੇ ਨਿਕਲ ਕੇ ਆਉਂਦੇ, ਕਿਉਂ ਉਹਨਾਂ ਦਾ ਧਰਮ ਪਰਿਵਰਤਨ ਕਰਾਉਂਦੇ ਜੇ? ਉਹਨਾਂ ਨੂੰ ਜਿੱਥੇ ਉਹ ਹੈਗੇ ਉੱਥੇ ਉਹ ਰਹਿਣ, ਉੱਥੇ ਹੀ ਆਪਣੇ ਵਾਹਿਗੁਰੂ ਦੇ ਅੱਗੇ, ਅੱਲਾ ਦੇ ਅੱਗੇ, ਆਪਣੇ ਦੇਵੀ ਦੇਵਤਿਆਂ ਦੇ ਅੱਗੇ ਪ੍ਰਾਰਥਨਾ ਕਰਨ। ਇਹ ਸੁਝਾਅ ਤੁਸੀਂ ਆਪਣੇ ਆਪ ਨੂੰ ਵੀ ਦੇ ਦਿਓ, ਆਪਣੇ ਸਿੱਖਾਂ ਨੂੰ ਵੀ ਦੇ ਦਿਓ। ਮੇਰੇ ਅਜ਼ੀਜ਼ੋ, ਨਹੀਂ, ਪਰ ਇਹ ਗੱਲਾਂ ਪੋਡਕਾਸਟਾਂ ਦੇ ਵਿੱਚ ਆਖੀਆਂ ਜਾਂਦੀਆਂ, ਦੂਜੇ ਨੂੰ ਕਹੀਆਂ ਜਾਂਦੀਆਂ, ਪਰ ਸਾਡੇ ਜੀਵਨ ਤੇ ਇਹਨਾਂ ਦਾ ਕੋਈ ਅਸਰ ਹੈਗਾ ਨਹੀਂ ਆ।